ਹਾਂਜੀ ਮੈਮ, ਇੱਥੇ ਹੀ ਕਰ ਲਓ 47।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਆਪਦਾ ਮੁੱਦਾ ਰੱਖਣਾ ਚਾਹਣਾ, ਮੇਰੇ ਵੀ ਇੱਕ ਬੰਨਿਓ ਗੱਲ ਸੁਣੋ, ਇਹ ਨਹੀਂ ਉਹਨਾਂ ਦੀ ਇਕੱਲੀ ਸੁਣੀ ਜਾਓ। ਹਸਪੀਟਲ 'ਚ ਜਿਹੜਾ ਮੁਕਤਸਰ ਕੰਮ ਹੋਇਆ, ਮੈਂ ਅਮਰ ਸੰਧੂ ਹਾਂ, ਜਿਹੜਾ ਮਤਲਬ ਕਿ ਇੱਕ ਪਾਸਾ ਨਾ ਨਾ ਦੇਖੋ, ਮੇਰੀ ਵੀ ਗੱਲ ਸੁਣੋ। ਅਕਸਰ ਮੇਰੇ ਗਲ ਪਏ ਆ, ਅੱਧਾ ਘੰਟਾ ਉਹਨਾਂ ਨੂੰ ਕਹੋ, ਜਿਹੜੀਆਂ ਤੁਸੀਂ ਵੀਡੀਓ ਮੇਰੀਆਂ ਪਾਈ ਜਾਂਦੇ ਹੋ ਨਾ, ਇਹ ਉਹਨਾਂ ਕਹੋ ਅੱਧਾ ਘੰਟਾ ਪੌਣਾ ਘੰਟਾ ਮਗਰ ਵੀਡੀਓ ਕੱਢ ਕੇ ਵੇਖੋ, ਜਿਹੜਾ ਇਹ ਮੇਰੇ ਗਲ ਪਏ ਆ। ਲੜਕੀ ਨੂੰ ਪੁੱਛ ਲਓ, ਜੇ ਉਹਨੂੰ ਮੈਂ ਡਿਸਟਰਬ ਕੀਤਾ ਜਾਂ ਉਹਦੀ ਮੈਂ ਬਾਂਹ ਫੜੀ ਹੈ ਜਾਂ ਮੈਂ ਕੁਝ ਵੀ ਕੀਤਾ ਹੈ, ਠੀਕ ਹੈ, ਗੁਰਦੁਆਰੇ ਸਹੁੰ ਦੇ ਦੇ, ਠੀਕ ਹੈ, ਜੇ ਮੈਨੂੰ ਕੁਝ ਵੀ ਛੇੜਿਆ ਜਾਂ ਕੁਝ ਵੀ ਮੈਂ ਕੀਤਾ ਹੈ, ਉਹਨੇ ਆ ਕੇ ਆਖਿਆ ਮੈਨੂੰ ਛੇੜਦਾ ਹੈ, ਠੀਕ ਹੈ, ਉਹਨੇ ਹੋਰ ਹੀ ਮੁੱਦਾ ਬਣਾਤਾ। ਇਹ ਆ ਕੇ ਮੇਰੇ ਪੰਜ ਸੱਤ ਜਣੇ ਗਲ ਪੈ ਗਏ, ਇਹਨਾਂ ਨੇ ਮੇਰੇ ਮਾਰੀਆਂ, ਠੀਕ ਹੈ, ਆਹ ਡੈਂਟ ਪਾਏ ਪਏ ਆ, ਠੀਕ ਹੈ, ਇਹਨਾਂ ਨੂੰ ਮੈਂ ਕਿਵੇਂ ਛੱਡ ਦਿਆਂ? ਇੱਕ ਆ ਜਿਹੜਾ ਕੈਪ ਜੀ ਵਾਲਾ ਮੋਟਾ, ਇਹ ਮੇਰੇ ਗਲ ਪਿਆ ਹੈ। ਇਹ ਜਦੋਂ ਅਸੀਂ ਕਿਹਾ ਕਿਉਂ ਆ, ਜੇ ਇਹ ਸੱਚਾ ਸੀ ਉੱਥੇ ਖੜਦਾ, ਜੇ ਇਹ ਸੱਚਾ ਸੀ ਨਾ ਉੱਥੇ ਖੜਦਾ, ਫਿਰ ਸਾਡੇ ਨਾਲ ਗੱਲ ਕਰਦਾ। ਸਾਡੀ ਲੜਾਈ ਹੋਈ ਹੈ, ਨਾ ਅਸੀਂ ਕੁੜੀਆਂ ਨੂੰ ਫਿੱਟੇ ਮੂੰਹ ਆਖਿਆ, ਨਾ ਹੀ ਡਾਕਟਰ ਨੂੰ ਕਦੇ ਕੁਛ ਆਖਿਆ। ਡਾਈਨ ਡਾਕਟਰ ਦੇ ਅਸੀਂ ਰੂਮ 'ਚ ਗਏ ਆ, ਵੀਡੀਓ ਦੇਖ ਲਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਆਪਦਾ ਮੁੱਦਾ ਰੱਖਣਾ ਚਾਹਣਾ, ਮੇਰੇ ਵੀ ਇੱਕ ਬੰਨਿਓ ਗੱਲ ਸੁਣੋ, ਇਹ ਨਹੀਂ ਉਹਨਾਂ ਦੀ ਇਕੱਲੀ ਸੁਣੀ ਜਾਓ। ਹਸਪੀਟਲ 'ਚ ਜਿਹੜਾ ਮੁਕਤਸਰ ਕੰਮ ਹੋਇਆ, ਮੈਂ ਅਮਰ ਸੰਧੂ ਹਾਂ, ਜਿਹੜਾ ਮਤਲਬ ਕਿ ਇੱਕ ਪਾਸਾ ਨਾ ਨਾ ਦੇਖੋ, ਮੇਰੀ ਵੀ ਗੱਲ ਸੁਣੋ। ਅਕਸਰ ਮੇਰੇ ਗਲ ਪਏ ਆ, ਅੱਧਾ ਘੰਟਾ ਉਹਨਾਂ ਨੂੰ ਕਹੋ, ਜਿਹੜੀਆਂ ਤੁਸੀਂ ਵੀਡੀਓ ਮੇਰੀਆਂ ਪਾਈ ਜਾਂਦੇ ਹੋ ਨਾ, ਇਹ ਉਹਨਾਂ ਕਹੋ ਅੱਧਾ ਘੰਟਾ ਪੌਣਾ ਘੰਟਾ ਮਗਰ ਵੀਡੀਓ ਕੱਢ ਕੇ ਵੇਖੋ, ਜਿਹੜਾ ਇਹ ਮੇਰੇ ਗਲ ਪਏ ਆ। ਲੜਕੀ ਨੂੰ ਪੁੱਛ ਲਓ, ਜੇ ਉਹਨੂੰ ਮੈਂ ਡਿਸਟਰਬ ਕੀਤਾ ਜਾਂ ਉਹਦੀ ਮੈਂ ਬਾਂਹ ਫੜੀ ਹੈ ਜਾਂ ਮੈਂ ਕੁਝ ਵੀ ਕੀਤਾ ਹੈ, ਠੀਕ ਹੈ, ਗੁਰਦੁਆਰੇ ਸਹੁੰ ਦੇ ਦੇ, ਠੀਕ ਹੈ, ਜੇ ਮੈਨੂੰ ਕੁਝ ਵੀ ਛੇੜਿਆ ਜਾਂ ਕੁਝ ਵੀ ਮੈਂ ਕੀਤਾ ਹੈ, ਉਹਨੇ ਆ ਕੇ ਆਖਿਆ ਮੈਨੂੰ ਛੇੜਦਾ ਹੈ, ਠੀਕ ਹੈ, ਉਹਨੇ ਹੋਰ ਹੀ ਮੁੱਦਾ ਬਣਾਤਾ। ਇਹ ਆ ਕੇ ਮੇਰੇ ਪੰਜ ਸੱਤ ਜਣੇ ਗਲ ਪੈ ਗਏ, ਇਹਨਾਂ ਨੇ ਮੇਰੇ ਮਾਰੀਆਂ, ਠੀਕ ਹੈ, ਆਹ ਡੈਂਟ ਪਾਏ ਪਏ ਆ, ਠੀਕ ਹੈ, ਇਹਨਾਂ ਨੂੰ ਮੈਂ ਕਿਵੇਂ ਛੱਡ ਦਿਆਂ? ਇੱਕ ਆ ਜਿਹੜਾ ਤੇ ਕੁਛ ਆਖਿਆ, ਡਾਈਨ ਡਾਕਟਰ ਦੇ ਅਸੀਂ ਰੂਮ 'ਚ ਗਏ ਆ, ਵੀਡੀਓ ਦੇਖ ਲਓ, ਜਿਹਦੇ ਨਾਲ ਜਿਹੜਾ ਮੇਰੇ ਬੰਦਾ ਗਲ ਪਿਆ, ਸਿਰਫ ਅਸੀਂ ਉਸ ਬੰਦੇ ਨੂੰ ਕੱਢਦੇ ਰਹੇ ਆ, ਉਹ ਰੂਮ 'ਚ ਲੁਕ ਗਿਆ। ਉਹਨੂੰ ਕਦ ਕੋਲ ਲੁਕਦਾ ਦੇ ਯਾਰ, ਤੂੰ ਸੱਚਾ ਹੈ, ਤੂੰ ਨਾ ਲੁਕ। ਇਹ ਲੜਕੀ ਵਾਲਾ ਮੁੱਦਾ ਬਣਾ ਲਿਆ, ਇਹ ਕੋਈ ਇਹ ਗੱਲਾਂ ਦਾ ਕੋਈ ਫਾਇਦਾ ਥੋੜਾ ਹੈ। ਇੱਕ ਬੰਨੇ ਤੁਸੀਂ ਸੁਣੀ ਜਾਂਦੇ ਹੋ ਲੜਕੀ ਐ ਜਿਉਂ ਹਨਾ, ਕੀ ਉਹਨੂੰ ਮੈਂ ਕਿਡਨੈਪ ਕਰ ਲਿਆ? ਕੀ ਉਹਨੂੰ ਮੈਂ ਕੀ ਕੀਤਾ ਉਹਨੂੰ ਲੜਕੀ ਨੂੰ? ਮੈਂ ਉਹਨੂੰ ਪੁੱਛ ਕੇ ਤੇ ਵੇਖੋ ਮੈਂ ਕੀ ਉਹਦਾ ਕਰ ਲਿਆ, ਮੈਂ ਉਹਨੂੰ ਕਿਹਾ ਕੀ ਹੈ? ਇੱਕ ਬੰਨਾ ਨਾ ਸੋਚੀ ਜਾਓ ਤੁਸੀਂ, ਉਹਦੀਆਂ ਨਾ ਸੁਣੀ ਜਾਓ, ਅੱਧਾ ਪੌਣਾ ਘੰਟਾ ਮਗਰ ਜਿਹੜੀ ਵੀਡੀਓ ਵੇਖੋ, ਜਿਹੜੀ ਮੇਰੇ ਗਲ ਪਏ ਆ, ਠੀਕ ਹੈ। ਐਵੇਂ ਕਿਉਂ ਐਵੇਂ ਸਾਰਾ ਕੋਈ ਭੜਕਾਈ ਜਾਂਦੇ ਆ, ਟ੍ਰੈਫਿਕ ਜਾਮ ਕੀਤਾ, ਉੱਥੇ ਧਰਨਾ ਲਾਇਆ, ਇਹ ਕੋਈ ਬੰਦਿਆਂ ਵਾਲੀਆਂ ਗੱਲਾਂ?
ਮੈਂ 2-3 ਸਾਲ ਹੋ ਗਏ ਆ, ਮੇਰੇ ਤੇ ਪਰਚੇ ਬਹੁਤ ਸੀਗੇ। ਮੈਂ ਜਮਾਂ ਕਲੀਅਰ ਆ, ਮੈਂ ਚਾਹੁੰਦਾ ਹੀ ਨਹੀਂ ਲੜਨਾ, ਪਰ ਅੱਜ ਹੱਦ ਹੋ ਗਈ, ਮੇਰੇ ਗਲ ਪਏ ਆ। ਵੀਡੀਓ ਉਹ ਕਢਾ ਕੇ ਵੇਖੋ, ਅੱਧਾ ਪੌਣਾ ਘੰਟਾ ਬੈਕ ਮੇਰੇ ਗਲ ਪਏ ਹੋ ਤੇ ਮੈਂ ਉਹਨਾਂ ਨੂੰ ਕਿਵੇਂ ਛੱਡ ਦਿਆਂ? ਅੱਜ ਤੱਕ ਜ਼ਿੰਦਗੀ 'ਚ ਮੇਰੇ ਕੋਈ ਗਲ ਨਹੀਂ ਪਿਆ ਬੰਦਾ, ਠੀਕ ਹੈ? ਕੋਈ ਮੇਰਾ ਵੀ ਯਾਰ ਇੱਥੇ ਸਟੈਂਡਰਡ ਹੈ, ਮੇਰਾ ਵੀ ਕੋਈ ਨਾਂ ਹੈ ਯਾਰ। ਹੈਂ, ਇਹ ਬੰਦੇ ਨੂੰ ਮੈਂ ਦੱਸਿਆ ਵੀ, ਮੈਂ ਕਿਹਾ ਮੈਂ ਅਮਰ ਸੰਧੂ ਹਾਂ, ਮੈਂ ਕਿਹਾ ਮੈਂ ਸਾਰਾ ਕੁਝ ਛੱਡੀ ਬੈਠਾ, ਮੇਰਾ ਵੀਰ ਗਲ ਨਾ ਪਵੀਂ। ਇਹ ਨਹੀਂ ਹਟੇ, ਇਹਨਾਂ ਨੇ ਮੇਰੇ ਮਾਰੀਆਂ। ਤੇ ਫਿਰ ਮੈਂ ਤਾਂ ਆਉਣਾ ਹੀ ਸੀਗਾ, ਮੈਂ ਤਾਂ ਫਿਰ ਆਇਆ, ਮੈਂ ਤਾਂ ਫਿਰ ਆਪਦਾ ਜੋ ਕਰਨਾ ਸੀ ਕੀਤਾ। ਫਿਰ ਇਹ ਭੱਜਿਆ ਕਿਉਂ? ਭੱਜ ਕੇ ਰੂਮ 'ਚ ਵੜ ਗਿਆ ਜਾ ਕੇ। ਹੈਂ, ਕੁੜੀ ਦਾ ਕੋਈ ਮਸਲਾ ਹੀ ਨਹੀਂ, ਕੁੜੀ ਦੀ ਕੋਈ ਗੱਲ ਹੀ ਨਹੀਂ ਯਾਰ। ਇਹ ਕੁੜੀ ਦਾ ਮਸਲਾ ਲੈ ਕੇ ਬਹਿ ਗਏ। ਕੁੜੀ ਨੂੰ ਮੇਰੇ ਸਾਹਮਣੇ ਕਰ ਦਿਓ, ਕੁੜੀ ਨੂੰ, ਉਹਨੂੰ ਵਿਚਾਰੀ ਨੂੰ ਬਦਨਾਮ ਕੀਤਾ, ਕੁੜੀ ਨੂੰ ਸਾਹਮਣੇ ਕਰੋ। ਮੈਨੂੰ ਆਖਿਆ ਕੀ ਹੈ ਉਹਨੂੰ? ਕੋਈ ਕਿ ਗੁਰਦੁਆਰੇ ਤੂੰ ਚੜ੍ਹ ਜਾ, ਕੀ ਉਹਨੂੰ ਮੈਂ ਆਖਿਆ? ਐਵੇਂ ਇੱਕ ਇੱਕ ਬੰਨੇ ਉਹਨਾਂ ਸਾਰਿਆਂ ਦੀਆਂ ਸੁਣਿਆ ਕਰੋ। ਮੈਂ ਤੁਹਾਨੂੰ ਰਿਕੁਐਸਟ ਕਰਦਾ, ਸਾਰੇ ਜਿੰਨੇ ਪੱਤਰਕਾਰ ਆ, ਸਾਰੇ ਮੇਰੀ ਗੱਲ ਸੁਣ ਲਓ, ਠੀਕ ਹੈ? ਇਹ ਜਿਹਾ ਕੋਈ ਵੀ ਗੱਲ ਨਹੀਂ ਹੋਏਗੀ, ਨਾ ਕੋਈ ਲੜਕੀ ਦੀ। ਇਹਦੇ ਨਾਲ ਪਹਿਲੋਂ ਵੀ ਮੇਰੀ ਲਾਗ ਡਾਟ ਸੀ, ਜਿਹੜਾ ਮੁੰਡਾ, ਇਹਦੇ ਨਾਲ ਪਹਿਲੋਂ ਵੀ ਮੇਰਾ ਰੌਲਾ ਸੀਗਾ, ਇਹ ਇਸੇ ਕਰਕੇ ਮੇਰੇ ਗਲ ਪਿਆ, ਠੀਕ ਹੈ? ਸਾਡਾ ਵਾਹਵਾ ਟਾਈਮ ਦਾ ਇਹਦੇ ਨਾਲ ਰੌਲਾ ਚੱਲੀ ਜਾਂਦਾ, ਇਹਨੇ ਲੜਕੀ ਦਾ ਮੁੱਦਾ ਬਣਾਤਾ, ਠੀਕ ਹੈ? ਮੇਰੇ ਗਲ ਪੈ ਗਏ, ਚਾਰ ਪੰਜ ਜਣੇ ਗਲ ਪਏ ਮੇਰੇ, ਠੀਕ ਹੈ? ਕਦੀ ਕਿੱਧਰੋਂ ਮਾਰਨ, ਕਦੀ ਕਿੱਧਰੋਂ ਮਾਰਨ, ਮੈਂ ਇਕੱਲਾ ਸੀਗਾ, ਪੈ ਗਏ ਗਲ। ਮੈਂ ਕਿਹਾ ਚਲੋ ਕੋਈ ਨਹੀਂ, ਇੱਥੇ ਹੀ ਰਹਿਓ, ਅੱਧਾ ਘੰਟਾ ਰੁਕ ਜਾਓ, ਆ ਗਿਆ, ਠੀਕ ਹੈ? ਮੈਂ ਵੀ ਅਕਸਰ ਮੈਂ ਮੁਕਤਸਰ ਚ ਰਹਿਣਾ, ਮੈਂ ਸਾਰਾ ਕੁਝ ਮਤਲਬ ਪਰਚਿਆਂ ਪੁਰਚਿਆਂ ਨੂੰ ਮੈਂ ਜਮਾਂ ਕਲੀਨ, ਜਮਾਂ ਸਾਫ਼ ਹੋਈ ਨਾ। ਇਹ ਕਹਿੰਦੇ ਨਸ਼ਾ।